ਸੀ
ਸੱਚੀ ਹੋਏਗੀ ਬਾਬਾ ਜੀ, ਮੈਨੂੰ
ਲੈ ਜੇ ਤੈਨੂੰ ਨਿਸ਼ਾਨੀ ਦੇ ਦਾਂ। ਚਲੋ ਸਾਹਿਬ ਨੂੰ ਪੁੱਛ ਕੀ ਕਹਿੰਦਾ ਹੈ। ਲੈ ਪੁੱਤ, ਤੇਰੇ ਘਰੇ ਰੰਗ ਲੱਗ ਜਾਣ ਫੇਰ ਠੀਕ ਆ।
ਹਾਂਜੀ ਬਾਬਾ।
ਫੇਰ ਦੂਜੇ ਨੰਬਰ ਤੇ ਹਟ ਜਾ ਬਾਬਾ, ਦੂਜੇ ਨੰਬਰ ਤੇ ਪੁੱਤ ਕਈ ਵਾਰ ਜਵਾਕ ਵੀ ਛੱਡਿਆ ਸੀ।
ਬਾਬਾ ਜੀ, ਜਵਾਕ ਤਾਂ ਤਿੰਨ ਮਹੀਨੇ ਹੋ ਗਏ, ਹੁਣ ਵੀ ਛੱਡ ਕੇ ਆਈ।
ਖੜ ਜਾਣਾ ਯਾਰ, ਮੈਨੂੰ ਮੇਰਾ ਸੰਤ ਨੇ ਗੱਲ ਪੁੱਛਿਆ, ਮੈਂ ਉਹ ਮੈਨੂੰ ਕੋਈ ਗੱਲ ਹੋਰ ਕਹਿੰਦਾ ਸੀ, ਮੈਂ ਉਹਨੂੰ ਆਖਿਆ ਬਾਬਾ ਹੋਰ ਦੱਸ ਤੂੰ, ਇਹ ਤਾਂ ਛੱਡ। ਠੀਕ ਆ ਪੁੱਤ, ਇੱਕ ਮੈਨੂੰ ਪਰਮਜੀਤ ਦੱਸ ਕੌਣ ਸੀ ਤੁਹਾਡੇ ਗੁਆਂਢ ਚ, ਤੇਰੇ ਪੇਕਿਆਂ ਦੇ ਘਰ ਕੋਲ?
ਹੈਗੀ ਆ।
ਹੈਂ, ਉੱਚੀ ਬੋਲ, ਮੈਨੂੰ ਘੱਟ ਸੁਣਦਾ।
ਹੈਗੀ ਆ ਬਾਬਾ। ਹੈਗੀ ਆ ਬਾਬਾ ਜੀ।
ਹੈਗੀ ਆ ਪਰਮਜੀਤ, ਫਿਰ ਉਹਦੇ ਨਾਲ ਕੀ ਲੈਣ ਦੇਣਾ ਤੁਹਾਡਾ?
ਹਾਂਜੀ। ਹਾਂਜੀ। ਸੱਚੀ ਬਾਬਾ ਜੀ।
ਜਾਨੀ ਆਉਣੀ ਵਾਧੂ ਆ। ਹੈ ਬੋਲ ਸਾਚੇ ਦਰਬਾਰ ਕੀ ਜੈ। ਧਾਰ ਸੌ ਰੁਪਏ ਢੋਲ ਤੇ, ਫਿਰ ਮੈਂ ਤੁਹਾਨੂੰ ਹੋਰ ਦੱਸਾਂਗਾ। ਹੁਣ ਤਾਂ ਤੇਰੇ ਘਰ ਵਾਲੇ ਕੋਲੇ ਰੁਪਈਏ ਚ ਪੰਜਾਹ ਕੁ ਪੈਸੇ ਪ੍ਰਾਪਰਟੀ ਰਹਿ ਗਈ
ਹਾਂਜੀ ਬਾਬਾ ਜੀ।
ਹੈ। ਜਦੋਂ ਤੂੰ ਵਿਆਹੀ ਗਈ ਸੀ ਪੁੱਤ, ਇੰਨਾ ਸਾਨੂੰ ਉੱਟਾਂ ਦਾ ਦੇਖਿਆ ਤੂੰ ਨਾ ਹੈ, ਐਡੇ ਇੰਨਾ ਥਾਂ ਦੇਖਿਆ ਸੀ ਨਾ, ਐ ਚਿਣੇ ਪਏ ਸੀ।
ਹਾਂਜੀ ਬਾਬਾ ਜੀ। ਹਾਂਜੀ ਬਾਬਾ।
ਤੇ ਹੁਣ ਪੁੱਤ ਹੁਣ ਬਾਰਿਸ਼ ਲੋੜ ਨਹੀਂ ਰਹਿੰਦੇ, ਪਰ ਜੇਬ ਚ ਆ ਜਾਂਦੇ ਉਹਨਾਂ ਕੋਲੇ। ਜਗ੍ਹਾ ਵੇਚੀ ਸੀ ਕੋਈ ਕੋਈ ਪਲਾਟ ਵੇਚਿਆ ਸੀ ਇਹਨਾਂ ਨੇ ਨਾ, ਖਾਲੀ ਪਲਾਟ ਇੱਕ ਤੁਹਾਡਾ ਵਿਕਿਆ,
ਨਹੀਂ। ਕਿਸੇ ਨੇ ਬਾਬਾ ਜੀ ਵੇਚਿਆ ਕੋਈ।
ਵਿਕਾਊ ਕਰਿਆ ਸੀ, ਇੱਥੇ ਲਿਆ ਫਿਰ।
ਹਾਂਜੀ।
ਤੇਰਾ ਸਹੁਰਾ ਪਤਲਾ ਜਾ, ਇਹਦੇ ਵਰਗਾ ਦੱਸਾਂ, ਉਹ ਜਿਵੇਂ ਉਹ ਆ ਮੁੰਡਾ, ਉਹ ਚਿੱਟੇ ਕੁੜਤੇ ਪਜਾਮੇ ਵਾਲਾ, ਇਹੀ ਜਿਹੀ ਸ਼ਕਲ ਜੀ ਆ ਨਾ, ਸ਼ਕਲ ਵੀ ਇਹੀ ਜਿਹੀ ਆ, ਕਰੀਮ ਸੇਫ ਆ ਹੈ।
ਹਾਂਜੀ। ਹਾਂਜੀ।
ਇਹ ਕਹਿੰਦਾ ਮੈਂ ਵੀ ਬਾਬਾ ਹੈ, ਉਹ ਕਹਿੰਦਾ ਮੇਰਾ ਬਾਬਾ ਕੁਛ ਕਰ ਨਹੀਂ ਸਕਦਾ, ਜਿਵੇਂ ਮੈਂ ਕਹਿੰਦਾ ਮੈਂ ਤੋੜੋ ਲੱਤ ਮੇਰੀ, ਐਂ ਕਰਦਾ ਨਾ ਉਹ ਵੀ। ਲੈ ਪੁੱਤ, ਤੇਰਾ ਘਰ ਹੋ ਜੇ ਅਮਨਾ ਚੈਨ ਚ, ਤੇਰਾ ਮਨ ਲੱਗਣ ਲੱਗ ਜੇ, ਤੁਹਾਡੇ ਦੋਵਾਂ ਜੀਆਂ ਦਾ ਸਵਾਕ ਹੋ ਜੇ ਫਿਰ ਠੀਕ ਹੈ ਪੁੱਤ। ਹੈਂ, ਕਾਲੀਆਂ ਗੁਲਾਬ ਜਾਮਣਾ ਖਾਣੋਂ ਹਟ ਜਾਏਗੀ? ਨਹੀਂ, ਹਟਿਆ ਨਹੀਂ ਜਾਂਦਾ, ਦੇਖ ਕੇ ਜੇ ਲਾਲਾਂ ਬਾਹਲੀਆਂ ਵੱਡੀਆਂ ਦੂਰੋਂ ਤੱਕ ਜਾਂਦੀਆਂ। ਠੀਕ ਆ, ਅੜ ਕੇ ਸਮਾਨ ਪਾ ਦੋਗੇ ਸਰ ਵੀ ਪੁੱਤ ਦੇ? ਪਾ ਦੋਗੇ ਪੁੱਤ?
ਹਾਂਜੀ।
ਹੁਣੀ ਬਰੀ ਕਰਾਣਾ ਬਹਿ ਪੁੱਤ ਥੱਲੇ। ਲੈ ਹੁਣੀ ਦੱਸਣਾ, ਪੰਜ ਮਿੰਟ ਵਾਲੇ ਸੁੱਖ ਮੈਂ ਤਾਂ ਇੱਥੋਂ ਲੈ ਕੇ ਫੇਰ ਤੋਰਨ ਦੂੰ। ਕਿਉਂ ਗੁਰਲਾਲ?
ਖਾੜਾ ਪਾ ਦੇ ਮੱਤ ਵਕੀਲਾ ਜਿੰਦੇ ਲੁੱਟ ਕੇ ਚੱਲੀ।
ਰੌਲਾ ਪਾ ਦੇ ਬਸ।
ਆ ਲੁੱਟ ਚੱਲੀ ਆ ਜਿੰਦੇ ਮੇਰੀ ਵੇ ਗਈ ਏ।
ਲੁੱਟ ਕੇ ਚੱਲੀ ਆ ਜਿੰਦ ਮੇਰੀ ਵੇ ਗਈ।